ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਝੰਡਿਆਣੇ ਦੇ ਵਿੱਚ। ਝੰਡਿਆਣਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਔਰ ਇਹ ਪਿੰਡ ਇੱਕ ਵੱਡਾ ਪਿੰਡ ਆ ਮੋਗੇ ਜ਼ਿਲ੍ਹੇ ਦਾ ਮਿੱਤਰੋ। ਕੋਟ ਕਰੋੜ ਤੋਂ ਵੀ ਸਿੱਧੀ ਸੜਕ ਆ ਜਿਹੜੀ ਝੰਡਿਆਣੇ ਪਿੰਡ ਦੇ ਵਿੱਚ ਆਉਂਦੀ ਆ, ਮੰਗੇ ਤੋਂ ਸਿੱਧੀ ਸੜਕ ਆ ਜਿਹੜੀ ਝੰਡੇ ਪਿੰਡ ਝੰਡਿਆਣੇ ਪਿੰਡ ਦੇ ਵਿੱਚ ਆਉਂਦੀ ਆ। ਦਾਰਾਪੁਰ ਪਿੰਡ ਆ ਜਿਹੜਾ ਟੂਲ ਪਲਾਜ਼ੇ ਵਾਲਾ ਫਿਰੋਜ਼ਪੁਰ ਮੋਗਾ ਰੋਡ ਦੇ ਉੱਤੇ, ਉਹ ਦਾਰਾਪੁਰ ਪਿੰਡ ਤੋਂ ਵੀ ਸਿੱਧੀ ਸੜਕ ਆ ਜਿਹੜੀ ਇਸ ਪਿੰਡ ਦੇ ਵਿੱਚ ਐਂਟਰੀ ਮਾਰਦੀ ਆ। ਜਦੋਂ ਤੁਸੀਂ ਦਾਰਾਪੁਰ ਵਾਲੇ ਪਾਸਿਓਂ ਆਏ ਤਾਂ ਤੁਸੀਂ ਝੰਡਿਆਣੇ ਵਾਲੇ ਪਾਸੇ ਨੂੰ ਵਧੋਗੇ ਤਾਂ ਮਿੱਤਰੋ ਤੁਹਾਨੂੰ ਢਾਈ ਕੁ ਕਿਲੋਮੀਟਰ ਦੀ ਦੋ ਦੀ ਦੂਰੀ ਤੈਅ ਕਰਦਿਆਂ ਤੁਹਾਨੂੰ ਮਿਲੂਗਾ ਸੇਵਨ ਵਾਲੇ ਦਾ ਪੁਲ ਸੂਏ ਦਾ। ਉਹ ਪੁਲ ਦੇ ਨਾਲ ਤੁਹਾਨੂੰ ਮਿਲੂਗੀ ਇੱਕ ਫੈਕਟਰੀ, ਤੇ ਫੈਕਟਰੀ ਤੋਂ ਫਿਰ ਤੁਸੀਂ ਦਾਰਾਪੁਰ ਵਾਲੇ ਪਾਸੇ ਨੂੰ ਫਿਰ ਪਿਛਾ ਨੂੰ ਮੁੜ ਕੇ ਵੇਖੋਗੇ ਨਾ ਤਾਂ ਤੁਹਾਨੂੰ ਮੋੜ ਦੇ ਉੱਤੇ ਜਮਾਂ ਟਾਹਲੀ ਮਿਲੂਗੀ। ਟਾਹਲੀ ਦੇ ਥੱਲੇ ਪਈ ਆ ਜਿਹੜੀ ਉਹ ਸਿੱਧੀ ਬਾਈਆਂ ਦੇ ਘਰੇ ਆਉਂਦੀ ਆ। ਤੇ ਜੇ ਤੁਸੀਂ ਆਉਣੇ ਝੰਡਿਆਣੇ ਪਾਸਿਓਂ ਤੇ ਫਿਰ ਵੀ ਉਸੇ ਤਰ੍ਹਾਂ ਦਾ ਸੇਮ ਰਸਤਾ ਵਾ ਵੀ ਉਹ ਫੈਕਟਰੀ ਤੋਂ ਅਗਾਂਹ ਦਾਰਾਪੁਰ ਵਾਲੇ ਪਾਸੇ ਨੂੰ ਵੱਧ ਕੇ, ਕਹਿਣ ਤੋਂ ਭਾਵੇਂ ਵੀ ਦੋ ਕਿਲੋਮੀਟਰ ਦੀ ਦਾਰਾਪੁਰ ਵਾਲੇ ਪਾਸਿਓਂ ਦੂਰੀ ਤੈਅ ਕਰਨੀ ਪੈਣੀ ਆ ਤੇ ਦੋ ਢਾਈ ਕਿਲੋਮੀਟਰ ਦੀ ਦੂਰੀ ਤੈਅ ਕਰਨੀ ਪੈਣੀ ਆ ਤੁਹਾਨੂੰ ਮਿੱਤਰੋ ਝੰਡਿਆਣੇ ਵਾਲੇ ਪਾਸੇ ਤੋਂ। ਗੱਲਬਾਤ ਦੇ ਲਈ ਬਾਈ ਦੇ ਕੋਲੇ ਆਏ ਹੋਏ ਆ, ਘਰੇਲੂ ਪਰਿਵਾਰ ਦੇ ਘਰੇ ਖੜੇ ਆ। ਝੋਟੀ ਵਿਖਾਉਣੀ ਆ ਤੁਹਾਨੂੰ ਇੱਕ ਪਹਿਲਾ ਸੂਆ, ਕੀ ਇਹਦੀ ਡਿਟੇਲ ਆ, ਆਓ ਕਰਦੇ ਆ ਗੱਲਬਾਤ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵੀਰੇ, ਵਧੀਆ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਵਧੀਆ ਵਧੀਆ ਵੀਰੇ।
ਇਹ ਇੱਕ ਵਾਰੀ ਨਾਮ ਦੱਸ ਦਈਏ ਵੀਰੇ ਆਪਣਾ।
ਹਾਂਜੀ, ਯਾਦਵਿੰਦਰ ਸਿੰਘ, ਪਿੰਡ ਝੰਡਿਆਣਾ।
ਠੀਕ ਆ ਵੀਰੇ, ਯਾਦਵਿੰਦਰ ਸਿੰਘ, ਪਿੰਡ ਝੰਡਿਆਣਾ।
ਹਾਂਜੀ।
ਠੀਕ ਆ ਬਾਈ, ਆ ਦਾਣਾ ਮੰਡੀ ਹੋਈ ਨਾ ਉਹ ਜਿਹੜੀ ਸਾਹਮਣੇ, ਉਹ ਵਿਖਾ ਦੀ ਪਤਾ ਦਾਣਾ ਮੰਡੀ ਹੈ, ਦਾਰਾਪੁਰ ਵਾਲੇ ਪਾਸੇ ਆਈਏ ਹਨਾ, ਨਾਲ ਗਰੇਡਾ।
ਹਾਂ ਵੀਰੇ, ਦਾਣਾ ਮੰਡੀ, ਹਾਂ ਇੱਕ ਹਾਂ ਨਾਲ ਗ੍ਰੈਡ ਹੈ।
ਠੀਕ ਆ, ਬਸ ਆਹ ਹੋਈ ਨਾ ਨਿਸ਼ਾਨੀ।
ਹਾਂਜੀ ਹਾਂਜੀ।
ਤੇ ਵੱਡੇ ਬਾਈ ਝੋਟੀ ਆ ਜਿਹੜੀ ਆਪਣੀ ਪਹਿਲਾ ਸੂਈ ਹੈ ਵੀਰੇ ਇਹ?
ਹਾਂ ਵੀਰੇ, ਪਹਿਲਾ ਸੂਆ ਹੀ ਹੈ।
ਠੀਕ ਹੈ ਵੀਰੇ, ਕਿੰਨੇ ਦਿਨ ਪਏ ਆ ਹਜੇ ਇਹਦੇ ਆ?
ਵੀਰੇ ਬਾਰਾਂ ਤੋਂ ਤੇਰਾਂ ਦਿਨ ਪਏ, ਚੌਦਾਂ ਪੰਦਰਾਂ ਲਾ ਲਓ ਤੁਸੀਂ, ਜਾਣੀ ਪੱਕਾ ਨਹੀਂ ਪਤਾ।
ਚੌਦਾਂ ਪੰਦਰਾਂ ਦਿਨਾਂ ਦੀ ਕੱਚੀ ਗੱਲ ਗਈ ਹਜੇ ਹੈ।
ਹਾਂਜੀ ਹਾਂ।
ਠੀਕ ਆ, ਫਿਰ ਤਾਂ ਸੋਹਣੀ ਤਿਆਰ ਹੋ ਜੂਗੀ ਥੱਲੋਂ ਯਾਰ।
ਹਾਂ ਵੀਰੇ, ਵਧੀਆ ਹੋਊਗੀ।
ਠੀਕ ਹੈ, ਇਹਦੀ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ ਯਾਰ?
ਮਾਂ ਦਾ ਵੀਰੇ ਹੈਗਾ ਚੌਦਾਂ ਪੰਦਰਾਂ ਲੀਟਰ ਸੀਗਾ।
ਚੌਦਾਂ ਪੰਦਰਾਂ ਲੀਟਰ ਹੈ।
ਹਾਂਜੀ ਹਾਂਜੀ।
ਠੀਕ ਹੈ, ਝੋਟੀ ਨੂੰ ਵੀ ਦੁੱਧ ਦੇਣਾ ਬਾਈ ਚਾਹੀਦਾ ਅੱਠ ਦਸ ਦਸ ਗਿਆਰਾਂ ਕਿਲੋ ਹਨਾ।
ਹਾਂ ਵੀਰੇ, ਹਾਂ ਹਾਂ।
ਹੂੰ ਤੇ ਵੱਡੇ ਬਾਈ ਇਹਦਾ ਟੀਕਾ ਟੂਕਾ ਕਿਹੜਾ ਭਰਾ ਦਾ ਕੁਝ ਪਤਾ ਕਿ ਨਹੀਂ ਯਾਰ?
ਨਹੀਂ ਵੀਰੇ, ਆਪਾਂ ਟੀਕੇ ਦਾ ਨਹੀਂ ਪਤਾ ਗਾ ਕੋਈ, ਆਪਣਾ ਕੋਈ ਵਪਾਰ ਦਾ ਕੰਮ ਨਹੀਂ ਗਾ।
ਠੀਕ ਨਹੀਂ ਵੀ ਡਾਕਟਰ ਆਪਣਾ ਲਿਆਜੀ ਹੋਈ ਸੀ ਜਿਹੜਾ ਭਰ ਕੇ ਗਿਆ ਸੀ ਉਹ, ਚਲੋ ਫੋਨ ਤੇ ਦੱਸ ਦੀ ਜੇ ਕਿ ਪਤਾ ਲੱਗ ਜੇ ਤਾਂ ਬੜਾ ਵਧੀਆ ਹੋਇਆ, ਅਗਲਾ ਬੱਚਾ ਸਾਂਭ ਲੈਂਦਾ ਇਹਨੇ ਨਾਲ ਯਾਰ।
ਤੇ ਹਾਂ ਵੀਰੇ, ਉਹ ਪਿੰਡੋਂ ਹੀ ਮੁੰਡਾ ਫੋਨ ਤੋਂ। ਹਾਂ ਹਾਂ ਹਾਂ, ਨਹੀਂ। ਹੂੰ ਹੂੰ ਸਹੀ ਹੈ।
ਠੀਕ ਹੈ ਵੀਰੇ, ਤੇ ਕੱਢੀਏ ਬਾਹਰ ਨੂੰ ਵੀਰੇ, ਰੇਟ ਕੀ ਤੈਅ ਕਰਾਂਗੇ ਆਪਾਂ ਇਹਦਾ ਬਾਈ?
ਰੇਟ ਵੀਰੇ ਆਪਾਂ ਇੱਕ ਪੰਜ ਆ, ਵਿੱਚੋਂ ਮਾਨ ਮਾਨ ਤਾਨ ਹੋ ਜੂ ਮੌਕੇ ਤੇ ਵੀਰੇ।
ਇੱਕ ਪੰਜ ਆ, ਮਾਨ ਤਾਨ ਕੋਈ ਇਹਦੇ ਵਿੱਚ? ਠੀਕ ਹੈ ਵੀਰੇ, ਕੱਢੀ ਬਾਹਰੋਂ ਤੋਰੀ ਮੇਰਾ ਭਰਾ। ਲੈ ਵੀ ਮਿੱਤਰੋ, ਇੱਕ ਲੱਖ ਪੰਜ ਹਜ਼ਾਰ ਰੁਪਈਆ ਇਹਦਾ ਝੋਟੀ ਦਾ ਰੇਟ ਆ। ਸੂਆ ਇਹ ਪਹਿਲਾ ਸੂੰਦੀ ਆ, ਸੂਣ ਦੇ ਵਿੱਚ ਦਸ ਤੋਂ ਪੰਦਰਾਂ ਦਿਨਾਂ ਦਾ ਆਈਡੀਆ ਲਾ ਲਿਆ ਜੇ ਹਜੇ ਵੀ ਇਹਨੇ ਕੱਢ ਜਾਣੇ ਆ ਕਰਮ ਵਾਲੀ ਨੇ।
ਤੇ ਥੋੜਾ ਜਿਹਾ ਡਰਦੀ ਆ ਉੱਪਰੇ ਬੰਦੇ ਤੋਂ, ਕਿਉਂਕਿ ਕਰ ਹੀ ਜਾਂਦੀਆਂ ਅਕਸਰ ਹੀ ਮਈਆਂ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ।
ਇਧਰ ਆ ਜਾ,
ਢਾਂਚਾ ਢੁੰਚਾ, ਕੁਆਲਿਟੀ ਕੁਆਲਿਟੀ ਆ ਜਿਹੜੀ ਉਹ ਤੁਸੀਂ ਦੇਖ ਲਓ ਇੱਕ ਵਾਰੀ ਝੋਟੀ ਦੇ ਵਿੱਚ।
ਇਧਰ ਆ।
ਵਲ ਢਿੱਲਾ ਸਪੇਸ ਬਹੁਤ ਆ, ਬਾਕੀ ਸੋਹਣੀ ਤਿਆਰ ਹੋਊਗੀ, ਥੱਲੋਂ ਬਣ ਕੇ ਕੁਝ ਨਾ ਕੁਝ ਸੂਗੀ ਮਿੱਤਰੋ, ਕਿਉਂਕਿ ਝੋਟੀ ਦੇ ਵਿੱਚ ਲਿਬਾਸ ਆ ਜਿਹੜਾ ਲੇਵੇ ਦਾ, ਉਹ ਅਗਵਾਈ ਭਰਦਾ ਹੀ ਵਾਕਿਆ ਕੁਝ ਨਾ ਕੁਝ ਟਿਕਾਣੇ ਤੇ ਕਰਕੇ ਸੂਗੀ। ਬਰੀਕੀ ਚੰਗੀ ਹੈ ਸਾਰੀ ਕੱਟੀ ਦੇ ਵਿੱਚ, ਦੇਖ ਲਓ ਮਿੱਤਰੋ ਭਾਵੇਂ ਤੁਸੀਂ ਵੀ ਆ ਵੇਖ ਲਓ।
ਹਟ
ਥੋੜਾ ਜਿਹਾ ਡਰ ਵੀਰੇ, ਅੱਗੇ ਖੜ ਜੀ ਮਾੜਾ ਜਿਹਾ। ਲੈ ਵੀ ਮਿੱਤਰੋ, ਹੁਣ ਵੇਖੋ ਇਹਦਾ ਲੇਵਾ, ਤੁਹਾਨੂੰ ਪਸੰਦ।
ਹਟ ਜਾ।
ਠੀਕ ਹੈ, ਬਸ ਸੋਹਣਾ ਜਿਹੜਾ ਅਡਰ ਤਿਆਰ ਕਰੂਗੀ ਕਰਮਾਂ ਵਾਲੀ, ਕਿਉਂਕਿ ਜਿਹੜਾ ਸਪੇਸ ਆ ਲੇਵੇ ਦੇ ਵਿੱਚ, ਜਦੋਂ ਆਪਾਂ ਜਦੋਂ ਇਹ ਪੱਟਾਂ ਦੇ ਸੰਨ ਦੇ ਵਿੱਚ ਘੁੱਟਦੀ ਆ ਨਾ, ਲੇਵਾ ਖੜਦੀ ਆ ਜਦੋਂ, ਉਦੋਂ ਵਲ ਢਿੱਲਾ ਇਸ ਤਰ੍ਹਾਂ ਪਾ ਲੈਂਦੀ ਆ ਜਿਵੇਂ ਲਿਫਾਫੇ ਦੇ ਵਿੱਚ ਖਾਲੀ ਦੇ ਵਿੱਚ ਹੁੰਦੀਆਂ, ਤੇ ਜਦੋਂ ਇਹ ਤੁਰਦੀ ਆ ਉਦੋਂ ਇਹ ਲੇਵੇ ਦਾ ਜਿਹੜਾ ਚੌੜਾ ਪਾਣਾ, ਜਿਹੜੀ ਲੰਬਾਈ ਪਾਣਾ, ਉਹ ਖੋਲਦੀ ਆ। ਇਹ ਨਿਸ਼ਾਨੀ ਹੁੰਦੀ ਆ ਮਿੱਤਰੋ ਝੋਟੀ ਦੀ। ਕਦੇ ਵੀ ਤੁਸੀਂ ਵੀ ਜੇ ਪਹਿਲਾਂ ਝੋਟੀ ਕੱਚੀ ਖਰੀਦਦੇ ਆ, ਲੇਵਾ ਬਣਾਊਗੀ ਜਾਂ ਨਾ ਬਣਾਊਗੀ, ਦੋ ਚੀਜ਼ਾਂ ਦਾ ਨੋਟ ਰੱਖ ਲਿਓ। ਇੱਕ ਤਾਂ ਜਦੋਂ ਤੁਰੇ ਝੋਟੀ ਉਦੋਂ ਝੋਟੀ ਨੂੰ ਲੇਵਾ ਘੁੱਟ ਕੇ ਜਦੋਂ ਖਿਲਾਰਦੀ ਆ, ਤੇ ਇੱਕ ਜਦੋਂ ਖੜੀ ਝੋਟੀ ਪਿੱਛੋਂ ਵਲ ਢਿੱਲਾਂ ਦੱਸਦੀ ਆ, ਤੇ ਦੋ ਨਿਸ਼ਾਨੀਆਂ ਨੋਟ ਕਰ ਲਿਓ। ਉਹ ਹਮੇਸ਼ਾ ਦੁੱਧੋਂ ਵੀ ਖਰੀ ਹੋਊਗੀ ਤੇ ਖਿਲਾਰੂਗੀ ਵੀ ਲੇਵਾ ਮਿੱਤਰੋ। ਬਾਈ ਇੱਕ ਵਾਰੀ ਨੰਬਰ ਦੇ ਦੇ ਵੀਰੇ ਆਪਦਾ ਯਾਰ,
ਆਪਣਾ ਨੰਬਰ ਵੀ ਪਚਾਨਵੇਂ ਨੌ ਇੱਕੀ ਤੀਹ ਇੱਕ ਤਰੇਹਠ, ਪਚਾਨਵੇਂ ਨੌ ਇੱਕੀ ਤੀਹ ਇੱਕ ਤਰੇਹਠ।
ਇੱਕ ਵਾਰੀ ਹੋਰ ਬੋਲ ਦੇ ਵੀਰੇ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਮਿੱਤਰੋ ਬਾਈ ਨਾਲ ਗੱਲ ਤੇ ਬਾਤ। ਪਹਿਲਾ ਸੂਆ ਝੋਟੀ ਆ, ਪਿੰਡ ਚੰਡਿਆਣਾ ਵਾ, ਜ਼ਿਲ੍ਹਾ ਮੋਗਾ ਵਾ। ਧੰਨਵਾਦ, ਸ਼ੁਕਰੀਆ, ਘਰੇਲੂ ਪਰਿਵਾਰ।